ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ 'ਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਜੇ ਤੁਹਾਨੂੰ ਸ਼ੱਕ ਹੈ ਵੀ ਕੋਈ ਤੁਹਾਡੀਆਂ ਫੋਟੋਆਂ ਨੇ ਜਿਹੜੀਆਂ ਫੋਨ ਦੀਆਂ ਕੋਈ ਹੋਰ ਵੀ ਦੇਖ ਰਿਹਾ ਹੈ ਜਾਂ ਤੁਹਾਡੇ ਫੋਨ ਦੀ ਐਕਟੀਵਿਟੀ ਤੇ ਕੋਈ ਨਜ਼ਰ ਰੱਖ ਰਿਹਾ ਹੈ, ਇਹ ਹੁੰਦਾ ਕਿੱਥੋਂ ਹੈ? ਆਪਣੇ google account ਤੋਂ, ਹਨਾ? ਤੁਸੀਂ ਆਪਦਾ google account ਕਿਵੇਂ ਸਿਕਿਉਰ ਕਰਨਾ ਹੈ? ਕਿਸੇ ਹੋਰ ਫੋਨ 'ਚ ਚੱਲ ਰਿਹਾ, ਉਹ ਕਿੱਥੋਂ ਪਤਾ ਲੱਗਦਾ ਹੈ? ਵੀ ਉਹ ਫੋਨ ਦੱਸਦਾ, ਆਪਣੇ ਫੋਨ ਦੀਆਂ ਸੈਟਿੰਗਾਂ ਹੁੰਦੀਆਂ ਨੇ, ਫੋਨ ਦੱਸਦਾ ਵੀ ਇੱਥੇ ਭਾਈ ਆਹ ਫੋਨ 'ਚ, ਆਹ ਲੈਪਟਾਪ 'ਚ, ਆਹ ਪੀਸੀ 'ਚ ਤੁਹਾਡਾ ਜਿਹੜਾ ਅਕਾਊਂਟ ਹੈ ਉਹ ਓਪਨ ਹੋਇਆ ਹੋਇਆ, ਬਕਾਇਦਾ ਨਾਂ ਆਉਂਦਾ ਹਨਾ, ਸਾਰਾ ਕੁਝ ਦੱਸਦਾ। ਤੁਸੀਂ ਉੱਥੋਂ ਉਹਨੂੰ ਲੌਗ ਆਊਟ ਕਰ ਸਕਦੇ ਹੋ, ਫਿਰ ਆਪਦਾ ਪਾਸਵਰਡ ਚੇਂਜ ਕਰ ਸਕਦੇ ਹੋ, ਨਵਾਂ ਰੱਖ ਸਕਦੇ ਹੋ ਨਾ ਤੁਹਾਡੇ ਅਕਾਊਂਟ ਦਾ, ਜੇ ਤੁਹਾਨੂੰ ਲੱਗਦਾ ਵੀ ਸਾਡੇ ਨਾਲ ਕੋਈ ਇਦਾਂ ਹੋ ਰਿਹਾ। ਸੋ ਇਹ ਤੋਂ ਕਿਵੇਂ ਸੇਫ ਰਹਿਣਾ ਤੁਸੀਂ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਇਹੀ ਦੱਸਾਂਗੇ, ਕਿਉਂਕਿ ਜ਼ਰੂਰੀ ਆ। google account ਨਾਲ ਆਪਣੀਆਂ ਫੋਟੋਆਂ, ਆਪਣੇ ਨੰਬਰ, ਆਪਣਾ ਹਰ ਇੱਕ ਚੀਜ਼ google account ਨਾਲ ਆਪਣੀ ਜੁੜੀ ਹੋਈ ਹੈ। ਪਰਸਨਲ google account use ਕਰਦੇ ਹੋ ਜਿਹੜਾ ਤੁਸੀਂ, ਉਹਨੂੰ ਅੱਡ ਰੱਖਿਆ ਕਰੋ, ਦੋ ਬਣਾ ਕੇ ਰੱਖੋ ਚਾਹੇ ਚਾਰ ਬਣਾ ਲਓ, ਪਰ ਪਰਸਨਲ ਨੂੰ ਅੱਡ ਰੱਖਣਾ। ਦੂਜੇ ਕੰਮਾਂ ਵਾਸਤੇ ਕੁਛ ਮਰਜ਼ੀ ਕਰੋ, ਇੱਧਰ ਉੱਧਰ ਲੌਗਇਨ ਹੋਣਾ ਕਿਤੇ ਮਰਜ਼ੀ, ਉਹ ਇੱਕ ਨਵਾਂ ਬਣਾ ਕੇ ਰੱਖੋ ਨਾਲ, ਹਨਾ, ਕੋਈ ਜਿਹੜਾ ਵੀ ਜਿਹਦਾ ਕੋਈ ਡਰ ਨਾ ਹੋਵੇ ਆਪਾਂ ਨੂੰ, ਇਸ ਤਰ੍ਹਾਂ ਕਰਨਾ ਚਾਹੀਦਾ। ਸੋ ਆਜੋ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ, ਨਾਲ ਤੁਹਾਡੇ ਸਕਰੀਨ ਚੱਲੂਗੀ, ਤੁਸੀਂ ਦੇਖ ਕੇ ਉੱਦਾਂ ਕਰ ਸਕਦੇ ਹੋ। ਕਰਨਾ ਕੀ ਹੈ, ਤੁਸੀਂ Chrome open ਕਰਨਾ, ਠੀਕ ਹੈ ਜੀ, ਥ੍ਰੀ ਡਾਟਸ ਤੇ ਜਾਣਾ, ਸਾਹਮਣੇ ਸੈਟਿੰਗ ਦਾ ਆਪਸ਼ਨ ਹੋਊ ਜੀ ਬਿਲਕੁਲ ਥੱਲੇ ਵਾਲੇ ਪਾਸੇ, ਆ ਦੇਖੋ ਇਹ ਤੇ ਕਲਿੱਕ ਕੀਤਾ। ਹੁਣ ਜਮਾਂ ਹੀ ਸਾਹਮਣੇ ਇੱਥੇ ਆਪਣੇ ਇੱਕ ਆਪਸ਼ਨ ਪਿਆ ਪ੍ਰਾਈਵੇਸੀ ਐਂਡ ਸਿਕਿਉਰਿਟੀ, ਇਹਤੇ ਕਲਿੱਕ ਕਰਨਾ। ਹੁਣ ਜਦੋਂ ਇਹਤੇ ਕਲਿੱਕ ਕਰਾਂਗੇ ਆਪਾਂ, ਠੀਕ ਹੈ ਜੀ, ਫਿਰ ਆਪਾਂ ਜਮਾਂ ਥੱਲੇ ਸਕਰੋਲ ਜਾਣਾ, ਜਮਾਂ ਥੱਲੇ ਸਕਰੋਲ ਕੀਤਾ ਤਾਂ ਇੱਥੇ ਆ ਗਿਆ phone as a security key, ਇਹਤੇ ਕਲਿੱਕ ਕਰਨਾ। ਹੁਣ ਆ ਆ ਗਿਆ ਰਿਮੂਵ ਆਲ ਲਿੰਕਡ ਡਿਵਾਈਸ, ਇੱਥੇ ਤੁਹਾਨੂੰ ਪਤਾ ਲੱਗ ਜੂ ਵੀ ਕਿੰਨੇ ਡਿਵਾਈਸਾਂ 'ਚ ਤੁਹਾਡਾ ਜਿਹੜਾ google account ਉਹ ਓਪਨ ਹੈ। ਤੁਸੀਂ ਇੱਥੋਂ ਉਹਨਾਂ ਨੂੰ ਰਿਮੂਵ ਕਰ ਸਕਦੇ ਹੋ ਤੇ ਤੁਹਾਡਾ ਫੋਨ ਹੈ ਜਿਹੜਾ ਉਹ ਸੇਵ ਹੋ ਸਕਦਾ। ਸੋ ਕਿੱਦਾਂ ਲੱਗੀ ਤੁਹਾਨੂੰ ਆਪਣੀ ਵੀਡੀਓ? ਹਰ ਆਪਾਂ ਰੋਜ਼ ਸ਼ਾਮ ਨੂੰ ਛੇ ਵਜੇ ਵੀਡੀਓ ਅਪਲੋਡ ਕਰਦੇ ਹਾਂ, ਹਨਾ, ਤੇ ਸਿਰਫ ਦੋ ਜਾਂ ਤਿੰਨ ਮਿੰਟ ਦੀ ਵੀਡੀਓ ਹੁੰਦੀ ਆ, ਤੁਹਾਡੇ ਕੰਮ ਦੀ ਵੀਡੀਓ ਹੁੰਦੀ ਆ, ਇੱਕ ਵੀ ਗੱਲ ਆਪਾਂ ਫਾਲਤੂ ਨਹੀਂ ਕਰਦੇ ਜਿਹੜਾ ਤੁਹਾਡਾ ਟਾਈਮ ਬਰਬਾਦ ਹੋਵੇ। ਸੋ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਕਮੈਂਟ ਜ਼ਰੂਰ ਕਰਿਆ ਕਰੋ, ਤੇ ਜਿਹੜੇ ਮੇਰੇ ਭਰਾ ਨੇ ਸਬਸਕ੍ਰਾਈਬ ਨਹੀਂ ਕੀਤਾ, ਵੀਡੀਓ ਦੇਖ ਰਿਹਾ, ਸੋ ਉਹਨੂੰ ਬੇਨਤੀ ਹੈ ਕਿ ਆਪਣਾ ਪੇਜ ਹੈ ਜਿਹੜਾ ਉਹ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।